ਅੱਜ ਜੀ ਅਸੀਂ ਪਹਿਲਾਂ ਤੇ ਆ ਕਿ ਸੰਨ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਨੂੰ ਦੇਸ਼ ਦੀ ਤਾਂ ਆਜ਼ਾਦੀ ਹੋਈ ਸੀ ਤੇ ਪੰਜਾਬ ਦੀ ਬਰਬਾਦੀ ਹੋਈ ਸੀ। ਲਹਿੰਦਾ ਸਾਡਾ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ। ਕਈਆਂ ਦੇ ਸਾਰੇ ਪਰਿਵਾਰ ਮਾਰੇ ਗਏ, ਕਈਆਂ ਦੇ ਘਰਾਂ ਤੋਂ ਉੱਜੜ ਗਏ, ਜ਼ਮੀਨਾਂ ਉੱਜੜ ਗਈਆਂ, ਪਰਿਵਾਰ ਧੱਕੇ ਖਾਂਦੇ ਅੱਜ ਤੱਕ ਕਈ ਜੀ ਉਧਰ ਉਧਰ ਹੀ ਮਿਲ ਰਹੇ ਨੇ। ਫਿਰ ਅਸੀਂ ਸਰਕਾਰ ਦੇ ਅੱਗੇ ਪਹਿਲਾਂ ਵੱਡਾ ਅੰਦੋਲਨ ਕੀਤਾ। ਅੰਦੋਲਨ ਕਰਕੇ ਵੀਹ ਸੌ ਇੱਕੀ ਵੀਹ ਦੇ ਵਿੱਚ ਤਿੰਨ ਕਾਨੂੰਨ ਕਾਲੇ ਅਸੀਂ ਰੱਦ ਕਰਵਾਏ।
ਥੋੜਾ ਪਰਾਂ ਹੋ ਜਾ ਯਾਰ।
ਸਾਡੀਆਂ ਮੰਗਾਂ ਸੀ ਉੱਥੇ, ਐਮਐਸਪੀ ਦੀ ਵੱਡੀ ਮੰਗ ਸੀ। ਫਿਰ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਚਾਰ ਕਿਸਾਨ, ਇੱਕ ਪੱਤਰਕਾਰ ਇਹਨਾਂ ਨੇ ਸ਼ਹੀਦ ਕੀਤਾ। ਫਿਰ ਸਾਡੇ ਕਿਸਾਨਾਂ ਦੇ ਸੰਦ ਤੋੜੇ ਗਏ, ਸੰਦ ਸਾਡੇ ਇਹਨਾਂ ਨੇ ਜ਼ਬਤ ਕੀਤੇ। ਕੋਈ ਕਿਸਾਨਾਂ ਦਾ ਜਿਹੜੇ ਸਾਡੇ ਸ਼ਹੀਦ ਹੋਏ ਸੀ ਉਹਨਾਂ ਨੂੰ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ। ਉਹਦੇ ਫਿਰ ਜਿਹੜੀਆਂ ਮੰਗਾਂ ਸਾਡੀਆਂ ਰਹਿ ਗਈਆਂ ਸੀ ਇਹਨਾਂ ਨਹੀਂ ਮੰਨੀਆਂ। ਅਸੀਂ ਦੁਬਾਰਾ ਫਿਰ ਆ ਬਾਰਾਂ ਫਰਵਰੀ ਉੱਨੀ ਸੌ ਚੌਵੀ ਆਪਣਾ ਦੋ ਹਜ਼ਾਰ ਚੌਵੀ ਨੂੰ ਦੁਬਾਰਾ ਫਿਰ ਅਸੀਂ ਦਿੱਲੀ ਨੂੰ ਸਿਰਫ ਆਪਦਾ ਮੰਗ ਪੱਤਰ ਦੇਣ ਜਾ ਰਹੇ ਸੀ, ਜੋ ਕਿ ਸਾਨੂੰ ਹਰਿਆਣੇ ਦੇ ਬਾਰਡਰ ਦੇ ਉੱਤੇ ਰੋਕਿਆ ਗਿਆ, ਸ਼ੰਭੂ ਖਨੌਰੀ। ਉਹਦੇ ਉੱਤੇ ਫਿਰ ਸਾਡੇ ਉੱਤੇ ਉਹਨਾਂ ਦੀਆਂ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਨੇ ਮਿਲਾ ਕੇ ਗੋਲੀਆਂ ਚਲਾਈਆਂ ਗਈਆਂ, ਕੰਧਾਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ ਸਾਡਾ ਸ਼ੁਭਕਰਨ ਨੌਜਵਾਨ ਇੱਕੀ ਬਾਈ ਸਾਲ ਦਾ ਸ਼ਹੀਦ ਹੋ ਗਿਆ। ਘੱਟ ਤੋਂ ਘੱਟ ਸਾਡੇ ਚਾਰ ਸੌ ਸਾਡਾ ਕਿਸਾਨ ਇਹਨਾਂ ਨੇ ਜ਼ਖਮੀ ਕੀਤਾ। ਕਈਆਂ ਦੀਆਂ ਅੱਖਾਂ ਚਲੇ ਗਈਆਂ, ਕਈਆਂ ਦੇ ਲੱਤਾਂ ਚਲੇ ਗਈਆਂ। ਸਾਡੇ ਇਹਨਾਂ ਨੇ ਸੰਦ, ਟਰੈਕਟਰ, ਗੱਡੀਆਂ, ਟਰਾਲੀਆਂ ਤੋੜੀਆਂ ਗਈਆਂ। ਅਸੀਂ ਇਸੇ ਕਰਕੇ ਜਾਂਦਾ ਕਿ ਏਡੀ ਜਾਬਰ ਸਰਕਾਰ ਸੀ ਜਿਹਨੇ ਸਾਡੇ ਤੇ ਧੱਕੇ ਕੀਤੇ। ਅੱਜ ਅਸੀਂ ਉਹਨਾਂ ਹੀ ਵਿਰੋਧਾਂ ਦੇ ਵਿੱਚ ਫਿਰ ਦੁਬਾਰਾ ਅੱਜ ਅਸੀਂ ਅੱਜ ਪੰਦਰਾਂ ਅਗਸਤ ਨੂੰ ਇਹ ਟਰੈਕਟਰ ਜਿਹੜਾ ਇਹ ਮਾਰਚ ਕਰ ਰਹੇ ਹਾਂ।
ਕਿਹੜੇ ਸੰਬੰਧ ਵਿੱਚ ਜਿਹੜੀਆਂ ਕਾਪੀਆਂ ਸਾੜੀਆਂ ਗਈਆਂ ਤੇ ਟਰੈਕਟਰ ਮਾਰਚ ਕੀਤਾ ਜਾ ਰਿਹਾ ਜੀ?
ਜਿਹੜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ, ਪਿੰਡ ਘਰਿਆਲਾ, ਜ਼ੋਨ ਪ੍ਰਧਾਨ ਕਰਮਜੀਤ ਸਿੰਘ ਤਲਵੰਡੀ ਜ਼ੋਨ। ਅੱਜ ਜਿਹੜੇ ਕਾਲੇ ਕਾਨੂੰਨ, ਜਿਹੜੇ ਇਹਨੇ ਸਰਕਾਰ, ਮੋਦੀ ਸਰਕਾਰ ਨੇ ਨਵੇਂ ਕਾਨੂੰਨ ਬਣਾਏ ਆ, ਉਹਨਾਂ ਕਾਨੂੰਨਾਂ ਦੇ ਤਹਿਤ ਅਸੀਂ ਵਿਰੋਧ ਕਰਦੇ ਆ।
ਆ ਡੱਬੀ ਵੇਚ ਛੱਡਣੀ ਯਾਰ ਮੋੜੀ ਦੀ ਨੀ।
ਅਸੀਂ ਜ਼ਬਰਦਸਤ ਵਿਰੋਧ ਕਰਦੇ ਹਾਂ ਇਹਨਾਂ ਦਾ, ਇਹਨਾਂ ਦੇ ਕਾਪੀਆਂ ਸਾੜੀਆਂ, ਕਿਉਂਕਿ ਸਾਡਾ ਰੋਸ ਆ ਜਿਹੜੇ ਕਾਨੂੰਨ ਪਿਛਲੇ ਕਾਨੂੰਨ ਭੰਗ ਕਰਕੇ ਇਹਨਾਂ ਨਵੇਂ ਕਾਨੂੰਨ ਬਣਾਤੇ, ਇਹੋ ਜਿਹੇ ਕਾਨੂੰਨ ਬਣਾਤੇ ਆ ਜਿਹੜੇ ਇਹ ਤੋਂ ਝੱਲ ਨਹੀਂ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਰ ਸਿੰਘ ਘਰਿਆਲਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦਾ। ਅਸੀਂ ਅੱਜ ਇਸ ਕਰਕੇ ਵਿਰੋਧ ਕਰ ਰਹੇ ਹਾਂ ਕਿ ਸੰਨ ਸੰਤਾਲੀ ਵਿੱਚ ਸਾਨੂੰ ਆਜ਼ਾਦੀ ਮਿਲੀ ਆ ਤੇ ਆਜ਼ਾਦੀ ਤੋਂ ਬਾਅਦ ਅਸੀਂ ਜਿਹੜੇ ਆਜ਼ਾਦ ਕਰਾਉਣ ਵਾਲੇ ਆ, ਸਾਡੀਆਂ ਅੱਸੀ ਪਰਸੈਂਟ ਪਚਾਸੀ ਪਰਸੈਂਟ ਕੁਰਬਾਨੀਆਂ ਨੇ, ਸਾਨੂੰ ਕੁਝ ਨਹੀਂ ਮਿਲਿਆ। ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ, ਉਹਨਾਂ ਨੂੰ ਸਭ ਕੁਝ ਮਿਲ ਰਿਹਾ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਵਾਸਤੇ ਕਾਨੂੰਨ ਨੇ। ਜੇ ਅਸੀਂ ਪਹਿਲਾਂ ਗਏ ਹਾਂ, ਇੱਕ ਸਾਲ ਤੇ ਇੱਕ ਮਹੀਨਾ ਦਿੱਲੀ ਲਾ ਕੇ ਆਏ ਹਾਂ। ਉਸ ਤੋਂ ਬਾਅਦ ਇਹਨਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਜਿਹੜੀ ਆ ਐਮਐਸਪੀ ਦਿਆਂਗੇ, ਗਰੰਟੀ ਕਰਾਂਗੇ, ਕਾਨੂੰਨ ਗਰੰਟੀ ਬਣਾਵਾਂਗੇ। ਕੋਈ ਕਿਸੇ ਨੇ ਕਾਨੂੰਨ ਦੀ ਗਰੰਟੀ ਨਹੀਂ ਕੀਤੀ। ਹੁਣ ਅਸੀਂ ਦੁਬਾਰਾ ਗਏ ਆ ਤੇ ਇਹਨਾਂ ਸ਼ੰਭੂ ਤੇ ਖਨੌਰੀ ਤੇ ਅੱਗੇ ਜਾ ਕੇ ਆਪਣੇ ਆਪ ਹੀ ਇਹਨਾਂ ਨੇ ਉਹਦੇ ਵਿੱਚ ਸੜਕ ਦੇ ਵਿੱਚ ਲਾਤੇ ਰੁਕਾਵਟਾਂ। ਸਾਡਾ ਅਸੀਂ ਪੁੱਛਣਾ ਚਾਹੁੰਦੇ ਸਰਕਾਰ ਨੂੰ ਕਿ ਅਸੀਂ ਪੰਜਾਬ ਦਾ ਪੰਜਾਬ ਆ, ਉਹ ਦਿੱਲੀ ਦੇ ਨਾਲ ਜਾਂ ਸਾਰੇ ਮੁਲਕ ਦੇ ਨਾਲ ਹੈਗਾ ਕਿ ਵੱਖਰਾ ਸਾਡਾ ਪੰਜਾਬ? ਜੇ ਅਸੀਂ ਸਰਕਾਰ ਦੇ ਨਾਲ ਆ, ਪੰਜਾਬ ਦੇ ਨਾਲ ਆ, ਤੇ ਫਿਰ ਸਾਡੇ ਵਾਸਤੇ ਕਾਨੂੰਨ ਵੱਖਰੇ ਕਿਉਂ? ਜੇ ਅਸੀਂ ਇਹਨਾਂ ਦੇ ਨਾਲ ਆ ਤੇ ਫਿਰ ਸਾਡੇ ਵਾਸਤੇ ਵੀ ਕਾਨੂੰਨ ਇੱਕੋ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।